ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਇਤਿਹਾਸ ਦੀ ਕੀ ਮਹੱਤਤਾ ਹੈ, ਉਹਦੇ ਬਾਰੇ ਚਾਰ ਗੱਲਾਂ ਦੋ ਮਿੰਟਾਂ ਵਿੱਚ।
ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਡੇ ਮੁੱਖ ਮਹਿਮਾਨ ਅੱਜ ਦੇ ਡਾਕਟਰ ਹਰਨੇਕ ਸਿੰਘ ਜੀ ਪਹੁੰਚੇ ਨੇ ਤੇ ਬਾਕੀ ਗਿਆਨੀ ਰਤਨ ਜੀ, ਸੰਗਰਾਮੀ ਕਲਾ ਕੇਂਦਰ, ਇਹਨਾਂ ਦਾ ਬਹੁਤ ਵਧੀਆ ਹੈ ਸੋਹਣਾ ਉਪਰਾਲਾ ਹੈ, ਕਿਉਂਕਿ ਜਿਹੜੀਆਂ ਕੌਮਾਂ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਖਤਮ, ਉਹ ਕੱਲ੍ਹ ਵੀ ਖਤਮ। ਇਤਿਹਾਸ ਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਇਹ ਬਹੁਤ ਵਧੀਆ ਉਪਰਾਲਾ ਗਿਆਨੀ ਜੀ ਦਾ ਤੇ ਸੰਗਰਾਮੀ ਕਲਾ ਕੇਂਦਰ ਦਾ ਜਿਹੜਾ ਇਹ ਉਪਰਾਲਾ ਹੈ, ਬਹੁਤ ਸੋਹਣਾ ਹੈ। ਦੇਖੋ, ਇੱਕ ਅੱਜ ਤਾਂ ਬਹੁਤ ਪੜ੍ਹਾਈ ਦੇ ਸਾਧਨ ਬਣੇ ਹੋਏ ਨੇ। ਜਿਹੜੇ ਸਮੇਂ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਪੜ੍ਹੇ ਨੇ, ਉਹਨੇ ਪੂਰੀ ਸੰਸਾਰ ਦੀ ਕਾਇਆ ਪਲਟਤੀ ਸੰਵਿਧਾਨ ਲਿਖ ਕੇ। ਮੈਂ ਬੇਨਤੀ ਕਰਦਾ, ਕਿਤਾਬਾਂ ਦੇ ਨਾਲ ਜੇ ਸੰਵਿਧਾਨ ਵੀ ਪੜ੍ਹਿਆ ਜਾਵੇ ਤੇ ਉਹ ਬਹੁਤ ਵਧੀਆ ਚੀਜ਼ ਹੈ। ਅਸਲ ਸਾਡੇ ਦੇਸ਼ ਦੇ ਵਿੱਚ ਜੇ ਸਾਨੂੰ ਦੋ ਗ੍ਰੰਥ ਨੇ, ਗੁਰੂ ਗ੍ਰੰਥ ਸਾਹਿਬ ਜੀ ਤੇ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਬਣਾਇਆ ਹੋਇਆ ਸੰਵਿਧਾਨ, ਇਹ ਤੇ ਜੇ ਅਸੀਂ ਪੂਰਾ ਉਹਦੇ ਬਾਰੇ ਪੜ੍ਹ ਲਈਏ, ਬਾਕੀ ਚੀਜ਼ਾਂ ਦੀ ਉਹ ਆਹ ਕਿਤਾਬਾਂ ਤਾਂ ਜਿਹੜੀਆਂ ਸਾਹਿਤਕਾਰ ਲਿਖਦੇ ਨੇ, ਇਹ ਵੀ ਬਹੁਤ ਇੱਕ ਵੱਡੀ ਉਪਰਾਲਾ ਹੈ, ਦੇਣ ਹੈ, ਕਿਉਂਕਿ ਇਹਦੇ ਨਾਲ ਸਾਨੂੰ ਪਤਾ ਲੱਗਦਾ ਹੈ ਕਿ ਕੀ ਸਾਡੀਆਂ ਸਾਡੇ ਪਿਛੋਕੜ, ਕੀ ਕੁਰਬਾਨੀਆਂ ਸਾਡੇ ਪੁਰ- ਪੁਰਖਾਂ ਦੀਆਂ, ਉਹਦੇ ਵਿੱਚ ਜਾਣੂ ਹੁੰਦਾ ਹੈ, ਕਿਉਂਕਿ ਕਹਿੰਦੇ ਨੇ ਖਰਬੂਜੇ ਨੂੰ ਖਰਬੂਜਾ ਦੇਖ ਕੇ ਰੰਗ ਪਕੜਦਾ ਹੈ, ਬਾਕੀ ਵੀ ਉਹ ਕਰਦੇ ਨੇ। ਹਰਨੇਕ ਸਿੰਘ ਜੀ ਪਹੁੰਚੇ ਨੇ ਡਾਕਟਰ ਸਾਹਿਬ, ਸਾਡੇ ਤਾਂ ਵੈਸੇ ਦਰਸ਼ਨ ਅੱਜ ਹੀ ਹੋਏ ਨੇ, ਦੇਖੇ ਨੇ ਬਾਈ ਜੀ ਤੇ ਉੱਦਾਂ ਮੇਰੇ ਹੋਈਏ ਤਾਂ ਪਤਾ ਨਹੀਂ, ਪਰ ਅੱਜ ਜਿਹੜੇ ਪਤਾ ਲੱਗਿਆ ਵੀ ਅੱਜ ਇਸ ਤਰ੍ਹਾਂ ਕਰਕੇ ਆਪਣੇ ਇੱਥੇ ਦੇ ਜੰਮਪਲ ਨੇ ਤੇ ਪਟਿਆਲੇ ਇਹ ਰਹਿ ਰਹੇ ਨੇ। ਮੈਂ ਨਹੀਂ ਕਹਿੰਦਾ ਹੋਇਆ ਧੰਨਵਾਦ ਕਰਦਾ ਤੇ ਇਹੀਆਂ ਜਿਹੀਆਂ ਪੁਸਤਕਾਂ ਤੇ ਆਪਾਂ ਜ਼ੋਰ ਦਈਏ ਤੇ ਪੜ੍ਹੀਏ ਵੀ। ਮੇਰਾ ਖਿਆਲ ਹੈ ਵੀ ਰਿਲੀਜ਼ ਕਰਨ ਤੇ ਆਪਾਂ ਹੁੰਦਾ ਉਦੋਂ ਇਕੱਠੇ ਹੋ ਜਾਂਦੇ, ਪੜ੍ਹਨ ਵਾਲੇ ਤਾਂ ਚੰਦ ਲੋਕ ਹੀ ਹੁੰਦੇ ਨੇ। ਪੜ੍ਹ ਕੇ ਜਿਹੜੀ ਗੱਲ ਹੈ ਉਹ ਤੇ ਨੌਲੇਜ ਮਿਲਦੀ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਕਵਿਤਾ ਪੇਸ਼ ਕਰ ਰਹੇ ਜੀ ਆਪਦੇ ਸਾਹਮਣੇ, ਸਮਾਜ ਸੇਵੀ। ਮੈਨੂੰ ਲੱਗਦਾ ਹੈ ਦੁਨੀਆ 'ਚ ਦੋ ਤਰ੍ਹਾਂ ਦੇ ਸਮਾਜ ਸੇਵੀ ਹੁੰਦੇ ਨੇ। ਇੱਕ ਤਾਂ ਜਿਹੜੇ ਲੋਕ ਦਿਖਾਵਾ ਵਾਸਤੇ ਸਮਾਜ ਸੇਵਾ ਕਰਦੇ ਨੇ, ਇੱਕ ਹੁੰਦਾ ਵੀ ਜਿਹੜੇ ਸੱਚੇ ਦਿਲੋਂ ਸਮਾਜ ਸੇਵਾ ਕਰਦੇ ਨੇ, ਉਹਨਾਂ ਨੂੰ ਲੋਕ ਦਿਖਾਵੇ ਨਾਲ ਕੋਈ ਅਹੁਦਾ ਨਹੀਂ ਦਿੰਦਾ। ਸਮਾਜ ਸੇਵੀ।
ਮੈਂ ਫੇਸਬੁੱਕ ਉੱਤੇ ਇੱਕ ਪੋਸਟ ਸੀ ਪਾਈ, ਮੈਂ ਫੇਸਬੁੱਕ ਉੱਤੇ ਇੱਕ ਪੋਸਟ ਸੀ ਪਾਈ, ਇੱਕ ਗਰੀਬ ਬੱਚੇ ਨੂੰ ਮੈਂ ਕੁਲਫੀ ਖਵਾਈ, ਉਹਦੇ ਵਿਊ ਨਾਲ ਮੈਨੂੰ ਬਹੁਤ ਪੈਸਾ ਆਇਆ, ਫੇਰ ਕਿਤੇ ਜਾ ਕੇ ਮੈਂ ਸਮਾਜ ਸੇਵੀ ਅਖਵਾਇਆ, ਮੈਂ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ। ਮੈਂ ਇੱਕ ਰੁੱਖ ਵੱਢਿਆ, ਲੱਕੜਾਂ ਚਿਰਾਈਆਂ, ਮੈਂ ਇੱਕ ਰੁੱਖ ਵੱਢਿਆ, ਲੱਕੜਾਂ ਚਿਰਾਈਆਂ, ਉਸ ਵਿੱਚੋਂ ਇੱਕ ਆਲਣਾ ਬਣਾਇਆ, ਆਲਣਾ ਬਣਾ ਕੇ ਉਹਨੂੰ ਖੰਭੇ ਉੱਤੇ ਲਾਇਆ, ਮੈਂ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ, ਮੈਂ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ। ਮੈਂ ਧਨ ਦਾਨ ਲੈ ਕੇ ਮੈਂ ਧਨ ਦਾਨ ਲੈ ਕੇ ਇੱਕ ਗੱਲ ਸਮਝਾਈ, ਮੋਹ ਮਾਇਆ ਵਿੱਚ ਕੁਝ ਨਹੀਂ ਰੱਖਿਆ ਭਾਈ। ਮੈਂ ਧਨ ਦਾਨ ਲੈ ਕੇ ਇੱਕ ਗੱਲ ਸਮਝਾਈ, ਮੋਹ ਮਾਇਆ ਵਿੱਚ ਕੁਝ ਨਹੀਂ ਰੱਖਿਆ ਭਾਈ। ਵੱਡੇ ਆਸ਼ਰਮ 'ਚ ਰਹਿੰਦਾ, ਵੱਡੇ ਆਸ਼ਰਮ 'ਚ ਰਹਿੰਦਾ, ਘਰ-ਬਾਰ ਛੱਡ ਕੇ ਮੈਂ ਆਇਆ, ਮੈਂ ਇਸ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ, ਮੈਂ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ। ਸੜਕਾਂ ਗਲੀਆਂ ਦੇ ਕੰਢੇ, ਸੜਕਾਂ ਗਲੀਆਂ ਦੇ ਕੰਢੇ ਲੋਕਾਂ ਗੰਦ ਬਹੁਤ ਪਾਇਆ, ਮੈਂ ਇੱਕ ਸਫਾਈ ਅਭਿਆਨ ਚਲਾਇਆ। ਸੜਕਾਂ ਗਲੀਆਂ ਦੇ ਕੰਢੇ ਲੋਕਾਂ ਗੰਦ ਬਹੁਤ ਪਾਇਆ, ਮੈਂ ਇੱਕ ਸਫਾਈ ਅਭਿਆਨ ਚਲਾਇਆ, ਕੂੜਾ ਆਪ ਹੀ ਖੰਡਾ ਕੇ ਮੈਂ ਆਪ ਹੀ ਉਠਾਇਆ, ਮੈਂ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ। ਹਨੀਫ ਜਖੇਪਲ ਫੇਰ ਕਿਤੇ ਜਾ ਕੇ ਸਮਾਜ ਸੇਵੀ ਅਖਵਾਇਆ। ਧੰਨਵਾਦ।
ਬਹੁਤ ਅੱਛੇ। ਹਨੀਫ ਹਨੀਫ ਖਾਨ ਨੇ
ਵੱਡੀ ਧਾਰਨਾ ਹੈ। ਸਮਾਜ ਸੇਵੀ ਹੁੰਦੇ ਨੇ ਉਹਨਾਂ ਵਾਸਤੇ।
ਹਨੀਫ ਖਾਨ ਨੇ ਬੜੇ ਟੇਢੇ ਢੰਗ ਦੇ ਨਾਲ, ਬੜੇ ਵਿਅੰਗ ਦੇ ਨਾਲ ਅੱਜ ਦੇ ਅਖੌਤੀ ਸਮਾਜ ਸੇਵਕਾਂ ਦੀ ਤਸਵੀਰ ਸਾਡੇ ਸਾਹਮਣੇ ਰੱਖੀ ਹੈ। ਬਹੁਤ ਬਹੁਤ ਧੰਨਵਾਦ, ਬੜੀ ਖੂਬਸੂਰਤ। ਸਾਡੇ ਹੋਸ਼ੀ ਜੀ ਵਿਹਲੇ ਬੈਠੇ ਨੇ ਸੀ, ਬਾਕੀ ਤਾਂ ਚਾਹ ਪੀ ਰਹੇ ਨੇ। ਹੋਸ਼ੀ ਜੀ ਆ ਜਾਓ। ਮਾਲਵਾ ਲਿਖਾਰੀ ਸਭਾ ਸੰਗਰੂਰ ਬੇਨਤੀ ਕੀਤੀ ਸੀ, ਉਹਨਾਂ ਦੇ ਪ੍ਰਧਾਨ ਕਰਮ ਸਿੰਘ ਜੀ ਜ਼ਖਮੀ ਹੋਰਾਂ ਨੂੰ, ਉਹਨਾਂ ਨੂੰ ਰੁਝੇਵਾਂ ਘਰੇਲੂ ਹੋਇਆ ਤੇ ਉਹਨਾਂ ਨੇ ਇਹਨਾਂ ਸਾਥੀਆਂ ਨੂੰ ਭੇਜਿਆ। ਇਹਨਾਂ ਦਾ ਪ- ਪਹਿਲਾਂ ਤਾਂ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਕਿਉਂਕਿ ਉਹ ਉਸ ਸਭਾ ਦੇ ਅੰਦਰ ਵੀ ਹੋਸ਼ੀ ਜੀ ਪ੍ਰੈਸ ਸਕੱਤਰ ਦਾ ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਹੇ ਨੇ। ਆ, ਆਪਾਂ ਇਹਨਾਂ ਦੀ ਰਚਨਾ ਦੇ ਨਾਲ ਸਾ- ਸਾਂਝ ਪਾਵਾਂਗੇ। ਪਵਨ ਕੁਮਾਰ ਜੀ ਹੋਸ਼ੀ, ਆਓ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸਾਹਮਣੇ ਬੈਠੇ ਸਾਹਿਤਕਾਰ ਦੋਸਤੋ ਤੇ ਸਾਹਿਤ ਪ੍ਰੇਮੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਪੰਜਾਬੀ ਸਾਹਿਤ ਸਭਾ ਸੁਨਾਮ ਨੂੰ ਅਹ, ਜਿਹੜੀ ਕਿਤਾਬ ਕੰਬੋਜ ਇਤਿਹਾਸ ਲੋਕ ਅਰਪਣ ਕਰਦੇ ਬਹੁਤ ਬਹੁਤ ਮੁਬਾਰਕਾਂ ਜੀ। ਇਹਨਾਂ ਦੀ ਵਿਲੱਖਣਤਾ ਹੈ ਕਿ ਇਤਿਹਾਸ ਨਾਲ ਜੁੜੀਆਂ ਕਿਤਾਬਾਂ ਇਹ ਮਤਲਬ ਅਹ, ਕਿਵੇਂ ਨਾ ਕਿਵੇਂ ਕਿਸੇ ਨਾ ਕਿਸੇ ਰੂਪ 'ਚ ਪਾਠਕਾਂ ਦੇ ਰੂਬਰੂ ਕਰਦੇ ਰਹਿੰਦੇ ਨੇ ਤੇ ਸੱਭਿਆਚਾਰ ਨੂੰ ਬਚਾ ਕੇ ਰੱਖਦੇ ਥੋੜ੍ਹੀਆਂ। ਇੱਕ ਸੱਭਿਆਚਾਰ ਬਾਰੇ ਅੱਜ ਗੱਲ ਕਰਦੇ ਸੀ ਵੀ ਅੱਜ ਕੱਲ੍ਹ ਬੱਚੇ ਜਿਹੜੇ ਆ ਸੱਭਿਆਚਾਰ ਨੂੰ ਭੁੱਲ ਰਹੇ ਨੇ।
ਉਹ ਕਵਿਤਾ ਲਿਖੀ ਹੈ, ਪੇਸ਼ ਹੈ। ਕਹਿੰਦੇ, ਬਾਏ ਬਾਏ ਖਾ ਗਿਆ ਨਮਸਕਾਰ ਨੂੰ, ਬਾਏ ਬਾਏ ਖਾ ਗਿਆ ਨਮਸਕਾਰ ਨੂੰ, ਬਰਗਰ ਖਾ ਗਿਆ ਆਟਾ, ਫਾਸਟ ਫੂਡ ਦੇ ਚੱਕਰਾਂ ਦੇ ਵਿੱਚ ਪੈ ਗਿਆ ਬੜਾ ਹੀ ਘਾਟਾ, ਬੋਲੋ ਤੋਬਾ ਹੀ ਤੋਬਾ।
ਵਾਹ ਜੀ ਵਾਹ!
ਮਾਤਾ ਜੀ ਹੁਣ ਮੋਮ ਬਣ ਗਏ, ਮਾਤਾ ਜੀ ਹੁਣ ਮੋਮ ਬਣ ਗਏ, ਪਿਤਾ ਜੀ ਬਣ ਗਏ ਡੈਡ, ਦਾਦਾ ਜੀ ਤੋਂ ਦਾਦੂ ਹੋ ਗਏ, ਦੇਖੋ ਕਿੰਨਾ ਹੋਇਆ ਬੈਡ, ਬੋਲੋ ਤੋਬਾ ਹੀ ਤੋਬਾ।
ਵਾਹ ਜੀ ਵਾਹ!
ਗੁਰਕੁਲ ਨੂੰ ਸਕੂਲ ਖਾ ਗਿਆ, ਗੁਰਕੁਲ ਨੂੰ ਸਕੂਲ ਖਾ ਗਏ, ਗੁਰੂ ਨੂੰ ਖਾ ਗਏ ਚੇਲੇ, ਸਤਕਾਰ ਤਾਂ ਹੁਣ ਰਿਹਾ ਨਹੀਂ, ਅੱਗੋਂ ਕੱਢ ਡਰਾਉਂਦੇ ਡੇਲੇ, ਬੋਲੋ ਤੋਬਾ ਹੀ ਤੋਬਾ। ਸੱਥਾਂ ਨੂੰ ਹੈ ਬਾਰ ਖਾ ਗਿਆ, ਰਿਸ਼ਤਿਆਂ ਨੂੰ ਖਾ ਗਿਆ ਟੀਵੀ, ਸੱਥਾਂ ਨੂੰ ਹੈ ਬਾਰ ਖਾ ਗਿਆ, ਰਿਸ਼ਤਿਆਂ ਨੂੰ ਖਾ ਗਿਆ ਟੀਵੀ, ਵੰਨ ਸਵੰਨੇ ਦੇਖ ਕੇ ਨਾਟਕ ਸਿਆਣੀ ਹੋ ਗਈ ਬੀਵੀ, ਬੋਲੋ ਤੋਬਾ ਹੀ ਤੋਬਾ। ਕੇਕ ਖਾ ਗਿਆ ਲੱਡੂਆਂ ਨੂੰ, ਦੁੱਧ ਪੀ ਗਿਆ ਅੰਡਾ, ਕੇਕ ਖਾ ਗਿਆ ਲੱਡੂਆਂ ਨੂੰ, ਦੁੱਧ ਪੀ ਗਿਆ ਅੰਡਾ, ਦਾਤਣ ਨੂੰ ਟੁੱਥਪੇਸਟ ਖਾ ਗਿਆ, ਦਾਤਣ ਨੂੰ ਟੁੱਥਪੇਸਟ ਖਾ ਗਿਆ ਤੇ ਲੱਸੀ ਨੂੰ ਪੀ ਗਿਆ ਠੰਡਾ, ਬੋਲੋ ਤੋਬਾ ਹੀ ਤੋਬਾ।
ਵਾਹ ਜੀ ਵਾਹ!
ਚਿੱਠੀ ਪੱਤਰ ਨੂੰ ਨੈਟ ਖਾ ਗਿਆ, ਗੱਲਾਂ ਬਾਤਾਂ ਨੂੰ ਚੈਟ, ਚਿੱਠੀ ਪੱ- ਚਿੱਠੀ ਪੱਤਰ ਨੂੰ ਨੈਟ ਖਾ ਗਿਆ, ਗੱਲਾਂ ਬਾਤਾਂ ਨੂੰ ਚੈਟ, ਚੁੱਲ੍ਹੇ ਹਾਰੇ ਨੂੰ ਗੈਸ ਖਾ ਗਿਆ, ਗੁੱਲੀ ਡੰਡੇ ਨੂੰ ਬੈਟ, ਬੋਲੋ ਤੋਬਾ ਹੀ ਤੋਬਾ। ਰੀਤੀ ਰਿਵਾਜਾਂ ਨੂੰ ਕਲਚਰ ਖਾ ਗਿਆ, ਪੰਜਾਬੀ ਨੂੰ ਅੰਗਰੇਜ਼ੀ, ਰੀਤੀ ਰਿਵਾਜਾਂ ਨੂੰ ਕਲਚਰ ਖਾ ਗਿਆ, ਪੰਜਾਬੀ ਨੂੰ ਅੰਗਰੇਜ਼ੀ, ਏਸੀਆਂ ਦੇ ਵਿੱਚ ਬੈਠ ਬੈਠ ਕੇ ਬਣ ਗਏ ਆਪਾਂ ਲੇਜ਼ੀ, ਬੋਲੋ ਤੋਬਾ ਹੀ ਤੋਬਾ। ਹਲ ਪੰਜਾਲੀ ਟਰੈਕਟਰ ਖਾ ਗਿਆ, ਨਸ਼ੇ ਖਾ ਗਏ ਜ਼ਮੀਨਾਂ, ਹਲ ਪੰਜਾਲੀ ਟਰੈਕਟਰ ਖਾ ਗਿਆ, ਨਸ਼ੇ ਖਾ ਗਏ ਜ਼ਮੀਨਾਂ, ਹੋਸ਼ੀ ਪੱਤ ਨਹੀਂ ਕੋਈ ਚੁਗਲਖੋਰ ਦੀ, ਸਾਰੇ ਕਹਿਣ ਕਮੀਨਾ, ਬੋਲੋ ਤੋਬਾ ਹੀ ਤੋਬਾ, ਬੋਲੋ ਤੋਬਾ ਹੀ ਤੋਬਾ। ਬਸ, ਧੰਨਵਾਦ, thank you.
ਅਤੇ ਸਮੁੱਚੀ ਸਮਾਜ ਤੇ ਸੇਵੀ ਟੀਮ ਹਾਜ਼ਰ ਹੋਈ ਹੈ। ਸਰਦਾਰ ਚਮਕੌਰ ਸਿੰਘ ਜੀ, ਜਿਨ੍ਹਾਂ ਬਾਰੇ ਆਪਾਂ ਪੜ੍ਹਦੇ ਸੁਣਦੇ ਰਹਿੰਦੇ ਆ, ਇਹ ਸਮਾਜ ਸੇਵਾਵਾਂ, ਚਾਹੇ ਖੂਨਦਾਨ ਕੈਂਪ ਹੈ, ਚਾਹੇ ਲੜਕੀਆਂ ਦੇ ਵਿਆਹ ਕਰਨੇ ਨੇ ਜਾਂ ਅੱਖਾਂ ਦੇ ਕੈਂਪ ਲਵਾਉਣੇ ਨੇ, ਹਰ ਜਗ੍ਹਾ ਤੁਸੀਂ ਇਹਨਾਂ ਨੂੰ ਦੇਖੋਗੇ ਮੋਢੀ ਹੋ ਕੇ ਇਹ ਸੇਵਾਵਾਂ ਵਿੱਚ ਆਪਣਾ ਸਹਿਯੋਗ ਦਿੰਦੇ ਨੇ। ਜੀ ਆਇਆਂ ਨੂੰ। ਸਰਦਾਰ ਗੁਰਸੇਵਕ ਸਿੰਘ ਜੀ ਪਹੁੰਚੇ ਨੇ, ਬੀਬਾ ਪਰਮਜੀਤ ਕੌਰ ਜੀ ਪਹੁੰਚੇ ਨੇ, ਆਹ ਸਾਡੇ ਬਹੁਤ ਹੀ ਸਤਿਕਾਰਯੋਗ ਪੱਪਣ ਜੀ ਪਹੁੰਚੇ ਨੇ, ਨਾਲ ਉਹਨਾਂ ਦੇ ਸਾਥੀ ਪਹੁੰਚੇ ਨੇ। ਸਾਰਿਆਂ ਨੂੰ ਮੰਚ ਵੱਲੋਂ ਜੀ ਆਇਆਂ ਆਖਿਆ ਜਾਂਦਾ। ਬਹੁਤ ਬਹੁਤ ਧੰਨਵਾਦ। ਤੇ ਅਗਲਾ ਸੱਦਾ ਸਾਡੇ ਜ਼ਿਲ੍ਹਾਦਾਰ ਸਾਹਿਬ ਨੂੰ, ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨਗੇ ਬਲਜਿੰਦਰ ਬੱਲੀ।
ਸਤਿਕਾਰਯੋਗ ਸਾਹਿਤ ਸਭਾ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜੈ ਭੀਮ, ਜੈ ਭਾਰਤ। ਮੈਂ ਛੋਟੇ ਛੋਟੇ ਦੋ ਰਚਨਾਵਾਂ ਸੁਣਾ ਰਿਹਾ। ਇੱਕ ਤਾਂ ਵਿਚਾਰਾਂ ਦਾ ਭੇਦਭਾਵ, ਇੱਕ ਚੀਜ਼ ਨੂੰ ਨੌਜਵਾਨੀ ਕੀ ਸੋਚਦੀ ਆ, ਉਸੇ ਨੂੰ ਜਿਹੜੇ ਆਪਣੇ ਵਰਗੇ ਲੋਕ ਨੇ ਉਹ ਕੀ ਸੋਚਦੇ ਨੇ। ਉਹਦਾ ਨਾਮ ਰੱਖਿਆ ਮੈਂ ਫਾਇਦਾ। ਇੱਕ ਮੁੰਡਾ ਕੁੜੀ ਆਪ 'ਚ ਸਹਿਮਤੀ, ਵਿਚਾਰ ਸਹਿਮਤੀ ਹੋ ਜਾਂਦੀ ਆ ਤੇ ਕੁੜੀ ਦਾ ਜਿਹੜਾ ਮੁੰਡੇ ਦਾ ਲਿਖਿਆ ਹੋਇਆ ਕੁੜੀ ਨੂੰ ਲੈਟਰ, ਉਹਦਾ ਫਾਦਰ ਚੱਕ ਲੈਂਦਾ। ਉਹ ਕੁੜੀ ਵਾਲੇ ਪ੍ਰੇਮੀ ਨੂੰ ਕੀ ਕਹਿੰਦੀ ਆ? ਕਹੇ, ਰਾਜੂ, ਅੱਜ ਤੋਂ ਬਾਅਦ ਮੈਨੂੰ ਚਿੱਠੀ ਨਾ ਲਿਖੀ। ਕਹਿੰਦਾ, ਕੀ ਗੱਲ? ਕਿ ਚਿੱਠੀ ਮੇਰੀ ਘਰੇ ਪੜੀ ਗਈ। ਉਹ ਮੁੰਡਾ ਪਤਾ ਕੀ ਕਹਿੰਦਾ? ਕਿ ਤੇਰਾ ਇਹੀ ਫਾਇਦਾ ਪੜ੍ਹਨ ਦਾ ਵੀ ਇੱਕ ਚਿੱਠੀ ਨਹੀਂ ਸਾਂਭ ਸਕਦੀ, ਬੀਏ ਤੱਕ ਪੜ੍ਹ ਗਈ, ਤੇਰੇ ਚਿੱਠੀ ਨਹੀਂ ਸਾਂਭ ਸਕਦੀ। ਉਹ ਘਰੇ ਆ ਗਈ, ਕਹਿੰਦੀ, ਪਾਪਾ ਜੀ ਅੱਗੇ ਨਹੀਂ ਗੱਲ ਕਰਦੀ। ਕਹੇ, ਤੇਰੇ ਸਾਨੂੰ ਤੈਨੂੰ ਪੜ੍ਹਾਉਣ ਦਾ ਸਾਡਾ ਇਹੀ ਫਾਇਦਾ ਵੀ ਤੂੰ ਸਾਨੂੰ ਚਿੱਠੀ ਲਿਖਦੀ ਫਿਰੇ। ਫਾਇਦਾ ਇੱਕ ਆ, ਉਹ ਫਾਇਦਾ ਕੀ ਸੋਚਦੇ, ਉਹ ਫਾਇਦਾ ਕੀ ਸੋਚਦੇ। ਉਹ ਜਿਵੇਂ ਹੀਰ ਕਹਿੰਦੇ ਨਾ ਸਹੁਰਿਆਂ ਹੋਈ ਨਾ ਪੇਕਿਆਂ ਦੇ ਹੋਈ, ਉਹ ਦੋਨੇ ਪਾਸੇ ਕੋਈ ਵਿਚਾਰੇ। ਤੇ ਹੁਣ ਇੱਕ ਚਾਰ ਲਾਈਨਾਂ ਨਸ਼ੇ ਵਿਰੁੱਧ। ਜੁਆਰੀ ਕਿੰਨਾ ਵੀ ਹੋਵੇ ਚਲਾਕ ਭਾਵੇਂ, ਜੁਆਰੀ ਕਿੰਨਾ ਵੀ ਹੋਵੇ ਚਲਾਕ ਭਾਵੇਂ, ਜਿੱਤ ਨਹੀਂ ਸਕਦਾ ਤਾਸ਼ ਦੀ ਖੇਲ ਵਿੱਚੋਂ। ਜੁਆਰੀ ਕਿੰਨਾ ਵੀ ਹੋਵੇ ਸਮ- ਚਲਾਕ ਭਾਵੇਂ, ਜਿੱਤ ਨਹੀਂ ਸਕਦਾ ਤਾਸ਼ ਦੀ ਖੇਲ ਵਿੱਚੋਂ। ਜਿਉਂਦੇ ਜੀ ਕਾਮਯਾਬ ਮਨੁੱਖ ਹੀ ਸੁਪਨੇ ਸਿਰਜਦੇ ਨੇ, ਕਾਮਯਾਬ ਮਨੁੱਖ ਹੀ ਸਿਰਜੇ ਸੁਪਨੇ ਸਿਰਜਦੇ ਨੇ, ਨਹੀਂ ਸਾਕਾਰ ਹੁੰਦੇ ਬੰਦੇ ਫੇਲ ਵਿੱਚੋਂ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਬੜਾ ਮਸ਼ਹੂਰ ਹੋਇਆ, ਯੁੱਧ ਨਸ਼ਿਆਂ ਵਿਰੁੱਧ ਮ- ਬੜਾ ਮਸ਼ਹੂਰ ਹੋਇਆ, ਪੀਲੇ ਪੰਜੇ ਵੀ ਬੜੇ ਚੱਲਦੇ ਨੇ। ਨਸ਼ੇ ਖਤਮ ਕੋਈ ਮਾਂ ਦਾ ਲਾਲ ਨਹੀਂ ਕਰ ਸਕਦਾ, ਨਸ਼ੇ ਖਤਮ ਕੋਈ ਮਾਂ ਦਾ ਲਾਲ ਨਹੀਂ ਕਰ ਸਕਦਾ, ਜਦੋਂ ਨਸ਼ੇ ਨਸ਼ੇ ਮਿਲਦੇ ਸੁਨਾਮੀ ਜੇਲ੍ਹ ਵਿੱਚੋਂ, ਨਸ਼ੇ ਮਿਲਦੇ ਸੁਨਾਮੀ ਜੇਲ੍ਹ ਵਿੱਚੋਂ। ਧੰਨਵਾਦ।
ਨਸ਼ਿਆਂ ਵਿਰੁੱਧ ਬੜੇ ਯਤਨ ਕੀਤੇ ਜਾ ਰਹੇ ਨੇ ਲੋਕਾਂ ਵੱਲੋਂ, ਸਰਕਾਰਾਂ ਵੱਲੋਂ, ਪਰ ਜਿੱਥੋਂ ਤੱਕ ਇੱਕ ਗਹਿ
ਹੋ ਮੇਰਾ ਨਾਮ ਹੈ ਕਲਯੁਗ ਸੋਹਣਿਓ, ਹੋ ਮੇਰਾ ਨਾਮ ਹੈ ਕਲਯੁਗ ਸੋਹਣਿਓ, ਹੋ ਮੇਰੇ ਖੋਫ ਨੇ ਪਾਈਆਂ ਝਾਂਜਰਾਂ, ਫਿਰੇ ਨੱਚਦਾ ਵਿੱਚ ਬਾਜ਼ਾਰ। ਹੋ ਮੇਰੇ ਖੋਫ ਨੇ ਪਾਈਆਂ ਝਾਂਜਰਾਂ, ਫਿਰੇ ਨੱਚਦਾ ਵਿੱਚ ਬਾਜ਼ਾਰ। ਹੋ ਮੇਰੇ ਯੋਰ ਨੇ ਰੰਨਾਂ ਹਲਾਤੀਆਂ, ਹੋ ਮੇਰੇ ਯੋਰ ਨੇ ਰੰਨਾਂ ਹਲਾਤੀਆਂ, ਫਿਰਦੀਆਂ ਨਿੱਤ ਬਦਲਦੀਆਂ ਯਾਰ। ਹੋ ਮੇਰਾ ਨਾਮ ਹੈ ਕਲਯੁਗ ਸੋਹਣਿਓ, ਹੋ ਮੇਰਾ ਨਾਮ ਹੈ ਕਲਯੁਗ ਸੋਹਣਿਓ। ਮੇਰੇ ਬਹੁਤੇ ਨੇ ਦਿਲਦਾਰ, ਮੇਰੇ ਖੋਫ ਨੇ ਪਾਈਆਂ ਝਾਂਜਰਾਂ, ਹੋ ਮੇਰੇ ਖੋਫ ਨੇ ਪਾਈਆਂ ਝਾਂਜਰਾਂ, ਫਿਰੇ ਨੱਚਦਾ ਵਿੱਚ ਬਾਜ਼ਾਰ।
ਹੋ ਨਾ ਮੇਰੇ ਬੁੱਕਲ ਦੇ ਵਿੱਚ ਸਿਰ, ਨਾ ਹੀ ਮੇਰੇ ਸਿਰ ਤੇ ਭੂਤ ਸਵਾਰ। ਹੋ ਮੈਂ ਭਾਈਆਂ ਤੋਂ ਭਾਈ ਮਰਾਤੇ, ਮੈਂ ਭਾਈਆਂ ਤੋਂ ਭਾਈ ਮਰਾਤੇ, ਦਿੱਤੇ ਮਾਵਾਂ ਦੇ ਪੁੱਤ ਮਾਰ। ਹੋ ਭੁੱਖੀ ਬੱਚੇ ਜੰਮ ਕੇ ਸੁੱਟ ਗਈ, ਹੋ ਭੁੱਖੀ ਬੱਚੇ ਜੰਮ ਕੇ ਸੁੱਟ ਗਈ, ਗਈ ਉੱਡ ਗਈ ਨਦੀਆਂ ਪਾਰ। ਮੇਰਾ ਨਾਮ ਹੈ ਕਲਯੁਗ ਸੋਹਣਿਓ, ਮੇਰਾ ਨਾਮ ਹੈ ਕਲਯੁਗ ਸੋਹਣਿਓ, ਮੇਰੇ ਬੋਦੇ ਨੇ ਦਿਲਦਾਰ।
ਆਵਾਜ਼, ਖੂਬਸੂਰਤ ਅੰਦਾਜ਼ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸਾਡੇ ਬਹੁਤ ਹੀ, ਜਿਵੇਂ ਕਹਿੰਦੇ, ਪੁਰਾਣੇ ਸਾਹਿਤ ਸਭਾ ਦੇ ਮੈਂਬਰ ਨੇ ਸਾਹਿਬ ਵੀ, ਇਹਨਾਂ ਨੇ ਆਪਣਾ ਨਾਮ ਉਰਫ ਰੱਖਿਆ ਹੋਇਆ। ਪੰਜਾਬ ਪੁਲਿਸ 'ਚ ਇਹ ਸਰਵਿਸ ਕਰ ਰਹੇ ਨੇ ਤੇ ਹੁਣ ਜਦੋਂ ਵੀ ਕਿਤੇ ਨੇੜੇ ਹੁੰਦੇ ਨੇ, ਜ਼ਰੂਰ ਪਹੁੰਚਦੇ ਨੇ। ਆਓ ਜੀ, ਇਹਨਾਂ ਤੋਂ।
ਮਾਫ ਕਦੇ ਨਹੀਂ ਕਰ ਸਕਦੇ ਸਰਕਾਰ ਦੇ ਕਾਰਿਆਂ ਨੂੰ, ਸਰਕਾਰ ਦੇ ਕਾਰਿਆਂ ਨੂੰ। ਮਾਫ ਕਦੇ ਨਹੀਂ ਕਰ ਸਕਦੇ ਸਰਕਾਰ ਦੇ ਕਾਰਿਆਂ ਨੂੰ, ਸਰਕਾਰ ਦੇ ਕਾਰਿਆਂ ਨੂੰ। ਭੁੱਲ ਨਾ ਸਕਦੇ ਸਦੀਆਂ ਤੱਕ, ਭੁੱਲ ਨਾ ਸਕਦੇ ਸਦੀਆਂ ਤੱਕ ਕਦੇ ਘੱਲੂਘਾਰਿਆਂ ਨੂੰ। ਮਾਫ ਕਦੇ ਨਹੀਂ ਕਰ ਸਕਦੇ। ਕੋਸ਼ਿਸ਼ਾਂ ਕਰਦੇ ਆਏ ਸਦੀਆਂ ਤੋਂ, ਕੋਸ਼ਿਸ਼ਾਂ ਕਰਦੇ ਆਏ ਸਦੀਆਂ ਤੋਂ, ਸਾਡਾ ਨਾਮੋ ਨਾਮ, ਸਾਡਾ ਨਾਮੋ ਨਿਸ਼ਾਨ ਮਿਟਾਉਣ ਦੀਆਂ। ਕੋਸ਼ਿਸ਼ਾਂ ਕਰਦੇ ਆਏ ਸਦੀਆਂ ਤੋਂ, ਸਾਡਾ ਨਾਮੋ ਨਿਸ਼ਾਨ ਮਿਟਾਉਣ ਦੀਆਂ। ਨਾ ਕਰਿਆ ਕਦੇ ਤਰਸ ਕਿਸੇ ਤੇ, ਨਾ ਕਰਿਆ ਕਦੇ ਤਰਸ ਕਿਸੇ ਤੇ, ਹੱਦਾਂ ਟੱਪੀਆਂ ਜ਼ੁਲਮ ਕਮਾਉਣ ਦੀਆਂ, ਹੱਦਾਂ ਟੱਪੀਆਂ ਜ਼ੁਲਮ ਕਮਾਉਣ ਦੀਆਂ। ਅਸੀਂ ਫੁੱਲ ਸਾਂ ਸੂਹੇ ਗੁਲਾਬ ਜਿਹੇ, ਅਸੀਂ ਫੁੱਲ ਸਾਂ ਸੂਹੇ ਗੁਲਾਬ ਜਿਹੇ, ਵੰਡਦੇ ਸੀ ਮਹਿਕਾਂ ਵਿੱਚ ਸੰਸਾਰ। ਹੱਥੋਂ ਕਈਆਂ ਦੇ ਕਿਤਾਬਾਂ ਖੋਹ ਕੇ, ਹੱਥੋਂ ਕਈਆਂ ਦੇ ਕਿਤਾਬਾਂ ਖੋਹ ਕੇ, ਫੜਾ ਦਿੱਤੇ ਹੱਥਾਂ 'ਚ ਹਥਿਆਰ, ਫੜਾ ਦਿੱਤੇ ਹੱਥਾਂ 'ਚ ਹਥਿਆਰ। ਕਈ ਸਨ ਮਣਾ ਮੂੰਹੀ ਮਹਿਕਾਂ ਵੰਡਦੇ, ਕਈ ਸਨ ਮਣਾ ਮੂੰਹੀ ਮਹਿਕਾਂ ਵੰਡਦੇ, ਵੰਡਣ ਲਾ ਦਿੱਤੇ ਨਿਤ ਹੀ ਅੰਗਿਆਰ, ਵੰਡਣ ਲਾਤੇ ਨਿਤ ਹੀ ਅੰਗਿਆਰ।
ਧੱਕਾ ਕਰਿਆ ਕਈਆਂ ਸ਼ਰੇਆਮ ਹੀ, ਧੱਕਾ ਕਰਿਆ ਕਈਆਂ ਸ਼ਰੇਆਮ ਹੀ, ਨਾ ਹੋਏ ਕਿਤੇ ਨਾ ਹੋਏ ਕੀਤੀ ਤੇ ਕਈ ਸ਼ਰਮਸ਼ਾਰ। ਬਾੜ ਹੀ ਲੱਗ ਪਈ ਖੇਤ ਖਾਣ ਨੂੰ, ਬਾੜ ਹੀ ਲੱਗ ਪਈ ਸੀ ਖਾਣ ਖੇਤ ਨੂੰ, ਨਾ ਕਦੇ ਸੁਧਰੀ ਸੁਣ ਸੁਣ ਫਿਟਕਾਰ। ਪਾ ਕੇਸ ਝੂਠੇ ਮੁਕਾਬਲੇ, ਪਾ ਕੇਸ ਝੂਠੇ ਮੁਕਾਉਂਦੇ ਰਹੇ ਫੁੱਲਾਂ ਨੂੰ, ਪਾ ਕੇਸ ਝੂਠੇ ਮੁਕਾਉਂਦੇ ਰਹੇ ਫੁੱਲਾਂ ਨੂੰ, ਅਣਗਿਣਤ ਜ਼ਾਲਮ ਬਦਕਾਰ ਖਾਰ। ਭੁੱਖੇ ਸਨ ਕਮੀਨੇ ਕਈ, ਭੁੱਖੇ ਸਨ ਕਮੀਨੇ ਕਈ, ਅਹੁਦਿਆਂ ਦੇ ਲੈ ਸਟਾਰ ਮੁਕਾਬਲਿਆਂ ਚ ਮਾਰ। ਐਸੇ ਜ਼ਾਲਮ ਦਰਿੰਦੇ ਕਈ ਸਨ, ਐਸੇ ਜ਼ਾਲਮ ਦਰਿੰਦੇ ਕਈ ਸਨ, ਕੀਤਾ ਇਤਿਹਾਸ ਨੂੰ ਸ਼ਰਮਸ਼ਾਰ। ਜਿੰਨਾ ਬਖਸ਼ਿਆ ਬੱਚਾ ਬੁੱਢਾ ਨਾ, ਜਿੰਨਾ ਬਖਸ਼ਿਆ ਬੱਚਾ ਬੁੱਢਾ ਨਾ, ਨਾ ਮਾਤਾ ਬਿਰਧ ਨਾ ਕੰਨਿਆ ਮਟਿਆਰ, ਨਾ ਕੰਨਿਆ ਮਟਿਆਰ, ਨਾ ਕੰਨਿਆ ਮਟਿਆਰ।
ਯੋਗ ਮੌਕੇ ਤੇ ਮੈਨੂੰ ਇੱਥੇ ਬੋਲਣ ਦਾ ਮੌਕਾ ਦੇਣ ਲਈ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਇੱਕ ਉਹ ਪੁਸਤਕ ਨੂੰ ਦੁਬਾਰਾ ਸਮਰਪਿਤ ਕੀਤਾ ਗਿਆ ਹੈ ਜਿਸ ਨੂੰ ਵਕਤ ਦੇ ਕਰਕੇ ਭੁੱਲ ਜੇ ਗਏ ਸੀ, ਨਵੀਂ ਪੀੜ੍ਹੀ ਨੂੰ ਪਤਾ ਨਹੀਂ ਸੀ। ਇਹ ਕਿਤਾਬ ਉਹ ਨਵੀਂ ਪੀੜ੍ਹੀ ਨੂੰ ਵੀ ਯਾਦ ਦਿਲਾਏਗੀ ਕਿ ਸੁਨਾਮ ਦੇ ਵਿੱਚ ਕਿਹੋ ਜਿਹੇ ਕਿਹੋ ਜਿਹੇ ਇਤਿਹਾਸਕਾਰ ਹੋਏ। ਇਸ ਗੱਲ ਲਈ ਮੈਂ ਸਾਡੇ ਪ੍ਰਧਾਨ ਜੀ ਜਗੀਰ ਸਿੰਘ ਰਤਨ ਜੀ ਨੂੰ ਦਿਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਕਿ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਅਤੇ ਇਸ ਮੌਕੇ 'ਤੇ ਮੈਂ ਸਿਰਫ ਚਾਰ ਲਾਈਨਾਂ ਹੀ ਬੋਲੂੰਗਾ, ਕਿਉਂਕਿ ਸਮਾਂ ਬਹੁਤ ਉੱਤੇ ਹੋ ਗਿਆ, ਉਹਦਾ ਕਾਰਨ ਮੈਂ ਹੀ ਹਾਂ ਕਿ ਇਤਿਹਾਸ ਦੀ ਗੱਲ ਹੋ ਰਹੀ ਹੈ। ਥੋੜ੍ਹੇ ਦਿਨ ਹੋ ਗਏ ਪਹਿਲਾਂ ਇੱਕ ਹਾਦਸਾ ਹੋਇਆ ਜਿਹਨੇ ਮੇਰੇ ਅੰਦਰ ਇਹ ਕਿਹਾ, ਮਨੁੱਖੀ ਇਤਿਹਾਸ ਹਾਦਸਿਆਂ ਭਰਿਆ, ਮਨੁੱਖੀ ਇਤਿਹਾਸ ਹਾਦਸਿਆਂ ਭਰਿਆ, ਫਿਰ ਖੁਦ ਨੂੰ ਦੁਹਰਾ ਗਿਆ। ਜਦੋਂ ਸੁਣਿਆ ਹਵਾਈ ਹਾਦਸਾ ਵਾਪਰਿਆ ਹੈ, ਜਦੋਂ ਸੁਣਿਆ ਹਵਾਈ ਹਾਦਸਾ ਵਾਪਰਿਆ ਹੈ, ਕੀ ਕਰੀਏ ਸੋਗ ਸਭਾਵਾਂ, ਕੀ ਕਰੀਏ ਸੋਗ ਸਭਾਵਾਂ, ਕਿਸ ਉੱਤੇ ਰੋਸ ਦਿਖਾਈਏ। ਹਰ ਪਾਸੇ ਹਨ ਇਸ ਦੁੱਖ ਦੇ ਚਰਚੇ, ਹਰ ਦਿਲ ਬੇਵਸੀ ਦਾ ਭਰਿਆ ਹੈ। ਹਰ ਪਾਸੇ ਸ਼ਰਧਾਂਜਲੀਆਂ ਅਰਦਾਸਾਂ ਦਾ ਚੀਖ ਚਿਹਾੜਾ ਹੈ। ਮਾੜੇ ਤੋਂ ਮਾੜਾ ਕਿਰਦਾਰ ਵਾਲਾ ਵੀ ਮੰਨੇ ਹੋਇਆ ਬਹੁਤ ਮਾੜਾ ਹੈ। ਇਸ ਗੁਜਰਾਤ ਹਵਾਈ ਹਾਦਸੇ ਵੇਲੇ ਮੇਰਾ ਦਿਲ ਬਸ ਹਰ ਉਸ ਸ਼ਖਸ ਨੂੰ ਪ੍ਰਣਾਮ ਕਰੇ, ਬਣਦੀ ਮਦਦ ਕਰਨ ਲਈ ਜੋ ਜਾ ਖੜਿਆ ਹੈ, ਜੋ ਜਾ ਖੜਿਆ ਹੈ। ਧੰਨਵਾਦ।
ਇਸ ਹਵਾਈ ਹਾਦਸੇ ਦੇ ਸ਼ਿਕਾਰ ਹੋਏ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਜਾਂ ਉਹਨਾਂ ਦੇ ਪਰਿਵਾਰਾਂ ਦੀ ਵਾਸਤੇ ਅਸੀਂ ਸੋਗ ਸਭਾ ਦੇ ਤੌਰ ਤੇ।
ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਹੈ। ਉਹ ਤੀਹ ਸਾਲ ਦੀ ਉਮਰ ਵਿੱਚ ਆਪਣੇ ਆਪ ਨੂੰ ਦੇਸ਼ ਲਈ ਕੁਰਬਾਨ ਕਰਕੇ, ਆਪਣੇ ਲਈ ਕੁਰਬਾਨ ਕਰਕੇ, ਪਰ ਅੱਜ ਆਪਾਂ ਕਿੱਥੇ ਕੁ ਖੜ੍ਹੇ ਹਾਂ, ਇਹ ਨਜ਼ਮ ਉਸ ਦੇ ਉੱਪਰ ਇੱਕ ਕਵਿਤਾਂਸ਼ ਹੈ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਪੀਲੀਆਂ ਪੱਗਾਂ ਤਾਂ ਬੰਨ੍ਹ ਲੈਂਦੇ, ਪਰ ਸੰਭਾਲ ਨਾ ਸਕੇ ਨੌਜਵਾਨੀ ਨੂੰ। ਬੁੱਤਾਂ ਤੱਕ ਸੀਮਿਤ ਕਰ ਦਿੱਤਾ ਤੇਰੀ ਸ਼ਹਾਦਤ ਲਾਸਾਨੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਜਾਤਾਂ ਪਾਤਾਂ ਵਿੱਚ ਫਸੇ ਹੋਏ ਅਸੀਂ ਬੰਦੇ ਹੰਕਾਰੀ ਹਾਂ, ਧਰਮਾਂ ਦੇ ਨਾਂ ਤੇ ਲੜਨ ਵਾਲੇ ਸਮਾਜ 'ਚ ਫੈਲੀ ਬਿਮਾਰੀ ਹਾਂ। ਗਰੀਬ ਦਾ ਹੱਕ ਮਾਰ ਕੇ ਬਣਦੇ ਵੱਡੇ ਪਰਉਪਕਾਰੀ ਹਾਂ। ਸਾਨੂੰ ਲਾਸ਼ਾਂ ਦੇ ਢੇਰ ਤੇ ਖੇਡਣ ਦਾ ਸ਼ੌਂਕ ਪਿਆ, ਅਸੀਂ ਮੌਤ ਦੇ ਵਪਾਰੀ ਹਾਂ। ਅਸੀਂ ਸ਼ੋਹਰਤ ਹਾਸਲ ਕਰਨ ਲਈ ਮਹੱਤਵ ਦਿੰਦੇ ਹਾਂ ਬੇਈਮਾਨੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਨਦੀਆਂ ਦਾ ਪਾਣੀ ਗੰਦਲਾ ਕਰ ਦਿੱਤਾ, ਸਾਡੀ ਨਸ਼ਿਆਂ ਦੇ ਨਾਲ ਯਾਰੀ ਹੈ। ਅਸੀਂ ਨਸ਼ੇ ਦੇ ਤਸਕਰ ਬਣ ਬੈਠੇ, ਸਾਡੀ ਮੱਤ ਗਈ ਮਾਰੀ ਹੈ। ਅਸੀਂ ਬਿਨਾਂ ਲੜੇ ਹੀ ਹਾਰ ਗਏ, ਇਸੇ ਕਰਕੇ ਬਾਹਰ ਨੂੰ ਮਾਰੀ ਉਡਾਰੀ ਹੈ। ਅਸੀਂ ਗੱਦਾਰ ਹਾਂ ਵਿਚਾਰ ਤੇਰੇ ਭੁੱਲ ਬੈਠੇ, ਸਾਡੇ ਉੱਪਰ ਹੁਣ ਪੱਛਮੀ ਸੱਭਿਆਚਾਰ ਭਾਰੀ ਹੈ। ਅਸੀਂ ਪਾਕ ਰੂਹ ਤੇਰੀ ਨੂੰ ਭੁੱਲ ਬੈਠੇ ਤੇ ਤੇਰੇ ਹੌਸਲੇ ਦੀ ਸੁਨਾਮੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਹੱਕਾਂ ਲਈ ਹੁਣ ਲੜਦੇ ਨਹੀਂ, ਜੇਲ੍ਹਾਂ ਵਿੱਚ ਜਾਣ ਤੋਂ ਡਰਦੇ ਹਾਂ। ਸਾਡੀ ਸੋਚ ਹੁਣ ਬਿਮਾਰ ਹੋਈ, ਮੋੜਾਂ ਉੱਪਰ ਭੂੰਡ ਆਸ਼ਿਕ ਬਣ ਖੜਦੇ ਹਾਂ। ਸੱਚ ਬੋਲਣ ਵਾਲੇ ਦਾ ਅਸੀਂ ਸਾਥ ਨਹੀਂ ਦਿੰਦੇ, ਅਸੀਂ ਝੂਠ ਦੇ ਪੁਜਾਰੀ ਹਾਂ। ਤੂੰ ਇਨਸਾਨੀਅਤ ਨੂੰ ਰੱਬ ਮੰਨਦਾ ਸੀ, ਅਸੀਂ ਬੁੱਤਾਂ ਨੂੰ ਮੱਥਾ ਟੇਕਣ ਵਾਲੇ ਹਾਂ। ਅਸੀਂ ਇੱਕ ਪਾਸੜ ਹੋ ਕੇ ਇੱਕ ਦੇ ਬਣਦੇ ਨਹੀਂ, ਗਲ ਪਾ ਬੈਠੇ ਬਦਨਾਮੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸ਼ਲੀਲ ਗੀਤ ਗਾਉਣ ਵਾਲੇ ਫਨਕਾਰ ਅਸੀਂ ਬਣ ਬੈਠੇ, ਸ਼ਹੀਦ ਸੂਰਮਿਆਂ ਦੇ ਲਈ ਕਲਮ ਨਾ ਹੁਣ ਸਾਡੀ ਚੱਲਦੀ ਨਹੀਂ। ਨੰਗਪੁਣੇ ਦੀ ਸੱਭਿਅਤਾ ਅਸੀਂ ਪਰੋਸ ਰਹੇ, ਅਸੀਂ ਜਿਸਮਾਂ ਦੇ ਜੁਆਰੀ ਹਾਂ। ਅਸੀਂ ਭੁੱਲ ਬੈਠੇ ਤੇਰੇ ਅਹਿਸਾਨਾਂ ਨੂੰ, ਅਸੀਂ ਪਾਖੰਡੀਆਂ ਤੇ ਕਰਮਕਾਂਡੀਆਂ ਦੇ ਦਰ ਦੇ ਕਰਮਚਾਰੀ ਹਾਂ।
ਚੰਦ ਪੈਸਿਆਂ ਖਾਤਰ ਇੱਕ ਦੂਜੇ ਦੀ ਪੱਗ ਨੂੰ ਹੱਥ ਪਾਉਣ ਵਾਲੇ, ਅਸੀਂ ਬੰਦੇ ਸੰਸਕਾਰੀ ਹਾਂ। ਅਸੀਂ ਦਾਗ ਲਾ ਦਿੱਤੇ ਅਸਮਾਨ ਦੇ ਵਿੱਚ ਉੱਡਦੀ ਹੋਈ ਫੁਲਕਾਰੀ ਨੂੰ, ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਅਸੀਂ ਨਾ ਸ਼ੁਕਰੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਗਏ ਹਾਂ ਤੇਰੀ ਕੁਰਬਾਨੀ ਨੂੰ। ਤੇਰੇ ਇਨਕਲਾਬ ਦਾ ਸੁਪਨਾ ਚਕਨਾ ਚੂਰ ਕਰਨ ਵਾਲੇ, ਅਸੀਂ ਪੂੰਜੀਵਾਦ ਦੇ ਪੈਰੋਕਾਰੀ ਹਾਂ। ਘਪਲੇ ਮਿਲਾਵਟ ਦੰਗੇ ਕਰਨ ਵਾਲੇ ਦੇ ਹੱਕ ਵਿੱਚ ਖੜਨ ਵਾਲੀ ਚਾਰ ਦੀਵਾਰੀ ਹਾਂ। ਗਰੀਬਾਂ ਦੀ ਲੁੱਟ ਖਸੁੱਟ ਕਰਨ ਵਾਲੇ, ਅਸੀਂ ਬੰਦੇ ਭ੍ਰਿਸ਼ਟਾਚਾਰੀ ਹਾਂ। ਕਿਸੇ ਮਜ਼ਲੂਮ ਦੇ ਰੋੜੇ ਮਾਰਨ ਵਾਲੀ ਭੀੜ ਦੇ ਤਰਫਦਾਰੀ ਹਾਂ। ਅਸੀਂ ਆਪਣੀ ਆਪਣੀ ਸੋਚਣ ਵਾਲੇ ਬੰਦੇ ਸ਼ਰਮਸਾਰੀ ਹਾਂ। ਸਾਨੂੰ ਸਕੂਨ ਮਿਲਦਾ ਇੱਕ ਦੂਜੇ ਦਾ ਬੁਰਾ ਕਰਕੇ, ਅਸੀਂ ਮੂੰਹ ਛੁਪਾਉਣ ਵਾਲੀ ਉਧਾਰੀ ਹਾਂ। ਤੇਰੀ ਲੋੜ ਪੈ ਗਈ ਭਗਤ ਸਿਆਂ ਫਿਰ ਤੋਂ ਤੇਰੀ ਕੌਮ ਬੇਸਹਾਰੀ ਨੂੰ, ਅਸੀਂ ਨਾ ਸ਼ੁਕਰੇ ਬੇਗੈਰਤ ਹਾਂ, ਭੁੱਲ ਬੈਠੇ ਭਗਤ ਸਿਆਂ ਤੇਰੀ ਕੁਰਬਾਨੀ ਨੂੰ। ਅਸੀਂ ਨਾ ਸ਼ੁਕਰੇ ਤੇ ਬੇਗੈਰਤ ਹਾਂ ਭਗਤ ਸਿਆਂ, ਭੁੱਲ ਬੈਠੇ ਤੇਰੀ ਕੁਰਬਾਨੀ ਨੂੰ।